ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਲਾ ਪੰਜਵਾਂ ਜਿਸਕੇ ਸਿਰ ਉਪਰ ਤੂੰ ਸਵਾਮੀ ਸੋ ਦੁੱਖ ਕੈਸਾ ਪਾਵੈ ਬੋਲ ਨ ਜਾਣੈ ਮਾਇਆ ਮਦਮਤਾ ਮਰਣਾ ਚੀਤ ਨ ਆਵੈ ਮੇਰੇ RAM ਰਾਏ ਹੂ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਪਾਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ ਰਹਾਉ ਜੋ ਤੇਰੇ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਗੁਰੂ ਕਾ ਦिलाਸਾ ਨਾਮ ਧਿਆਇ ਨ ਸੁਖ ਫਲ ਪਾਇਨ ਆਠ ਪਹਿਰ ਰਤ ਹੈ ਤੇਰੀ ਸ਼ਰਣ ਤੇ ਰਹਿ ਪ੍ਰਭਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਸੋਹੀ ਮਲਾ ਪੰਜਵਾਂ ਜਿਸਕੇ ਸਿਰ ਉਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੇ ਮਾਇਆ ਮਦਮਤਾ ਮਰਣਾ ਚੀਤ ਨ ਆਵੇ ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ ਰਹਾ ਜੋ ਤੇ ਰੈ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਿਗੁਰੂ ਕਾ ਦਿਲਾਸਾ ਨਾਮ ਧਿਆਇ ਨ ਸੁਖ ਫਲ ਪਾਇਨ ਆਠ ਪਹਿਰ ਰਦ ਹੈ ਤੇਰੀ ਸ਼ਰਨ ਤੇ ਰਹਿ ਪ੍ਰਵਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਸੋਹੀ ਮਹਲਾ 5 ਜਿਸਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ ਬੋਲ ਨ ਜਾਣੈ ਮਾਇਆ ਮਦਮਤਾ ਮਰਣਾ ਚੀਤ ਨਾ ਆਵੈ ਮੇਰੇ RAM ਰਾਏ ਹੂੰ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੈ ਨੇਰੇ ਰਹਾ ਜੋ ਤੇਰੇ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਿਗੁਰੂ ਕਾ ਦिलाਸਾ ਨਾਮ ਧਿਆਇ ਨ ਸੁਖ ਫਲ ਪਾਇਨ ਆਠ ਪਹਿਰ ਰਦ ਹੈ ਤੇਰੀ ਸ਼ਰਣ ਤੇ ਰਹਿ ਪ੍ਰਵਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਸੋਹੀ ਮਲਾ ਪੰਜਵਾਂ ਜਿਸਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ ਬੋਲ ਨ ਜਾਣੈ ਮਾਇਆ ਮਦਮਤਾ ਮਰਣਾ ਚੀਤ ਨ ਆਵੈ ਮੇਰੇ RAM ਰਾਏ ਹੂੰ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਪਾਉ ਕਿਛ ਨਾਹੀ ਜਮ ਨਹੀਂ ਆਵੈ ਨੇਰੇ ਰਹਾ ਜੋ ਤੇਰੇ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਗੁਰ ਕਾ ਦिलाਸਾ ਨਾਮ ਧਿਆਇ ਨ ਸੁਖ ਫਲ ਪਾਇਮ ਆਠ ਪਹਿਰ ਰਤ ਹੈ ਤੇਰੀ ਸ਼ਰਣ ਤੇ ਰਹਿ ਪ੍ਰਵਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਸੋਹੀ ਮਲਾ ਪੰਜਵਾਂ ਜਿਸਕੇ ਸਿਰ ਉਪਰ ਤੂੰ Swami ਸੋ ਦੁੱਖ ਕੈਸਾ ਪਾਵੇ ਬੋਲ ਨ ਜਾਣੇ ਮਾਇਆ ਮਦਮਤਾ ਮਰਣਾ ਚੀਤ ਨ ਆਵੇ ਮੇਰੇ RAM ਰਾਏ ਹੂੰ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ ਰਹਾਉ ਜੋ ਤੇ ਰੈ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਗੁਰੂ ਕਾ ਦिलाਸਾ ਨਾਮ ਧਿਆਇ ਨ ਸੁਖ ਫਲ ਪਾਇਮ ਆਠ ਪਹਿਰ ਰਤ ਹੈ ਤੇਰੀ ਸ਼ਰਨ ਤੇ ਰਹਿ ਪ੍ਰਵਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਸੋਹੀ ਮਹਲਾ 5 ਜਿਸਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ ਬੋਲ ਨ ਜਾਣੇ ਮਾਇਆ ਮਦਮਤਾ ਮਰਣਾ ਚੀਤ ਨਾ ਆਵੇ ਮੇਰੇ RAM ਰਾਏ ਹੂੰ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਾਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ ਰਹਾ ਜੋ ਤੇਰੇ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੀ ਬਖਸ਼ ਨਾ ਮਿਟੇ ਕੋਈ ਸਤਿਗੁਰੂ ਕਾ ਦिलाਸਾ ਨਾਮ ਧਿਆਇ ਨ ਸੁਖ ਫਲ ਪਾਇਨ ਆਠ ਪਹਿਰ ਅਰਧ ਹੈ ਤੇਰੀ ਸ਼ਰਨ ਤੇ ਰਹਿ ਪ੍ਰਵਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਬਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਸੋਹੀ ਮਲਾ ਪੰਜਵਾ ਜਿਸਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ ਬੋਲ ਨ ਜਾਣੈ ਮਾਇਆ ਮਦਮਤਾ ਮਰਣਾ ਚੀਤ ਨ ਆਵੈ ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਪਾਉ ਕਿਛ ਨਾਹੀ ਜਮ ਨਹੀਂ ਆਵੈ ਨੇਰੇ ਰਹਾਉ ਜੋ ਤੇਰੇ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਗੁਰੂ ਕਾ ਦਿਲਾਸਾ ਨਾਮ ਧਿਆਇ ਨ ਸੁਖ ਫਲ ਪਾਇਨ ਆਠ ਪਹਿਰ ਰਤ ਹੈ ਤੇਰੀ ਸ਼ਰਣ ਤੇ ਰਹਿ ਪ੍ਰਵਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਸੋਹੀ ਮਹਲਾ 5ਵਾਂ ਜਿਸਕੇ ਸਿਰ ਉਪਰ ਤੂੰ Swami ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੇ ਮਾਇਆ ਮਦਮਤਾ ਮਰਣਾ ਚੀਤ ਨ ਆਵੇ ਮੇਰੇ RAM ਰਾਏ ਹੂੰ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਿਛ ਨਹੀਂ ਜਮ ਨਹੀਂ ਆਵੇ ਨੇਰੇ ਰਹਾ ਜੋ ਤੇ ਰੈ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਗੁਰੂ ਕਾ ਦिलाਸਾ ਨਾਮ ਧਿਆਇ ਨ ਸੁਖ ਫਲ ਪਾਇਨ ਆਠ ਪਹਿਰ ਰਤ ਹੈ ਤੇਰੀ ਸ਼ਰਨ ਤੇ ਰਹਿ ਪ੍ਰਵਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਸੋਹੀ ਮਲਾ 5 ਜਿਸਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ ਬੋਲ ਨ ਜਾਣੇ ਮਾਇਆ ਮਦਮਤਾ ਮਰਣਾ ਚੀਤ ਨਾ ਆਵੇ ਮੇਰੇ RAM RAAY ਹੂੰ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਾਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ ਰਹਾਉ ਜੋ ਤੇਰੇ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਿਗੁਰ ਕਾ ਦिलाਸਾ ਨਾਮ ਧਿਆਇ ਨ ਸੁਖ ਫਲ ਪਾਇਮ ਆਠ ਪਹਿਰ ਰਤ ਹੈ ਤੇਰੀ ਸ਼ਰਨ ਤੇ ਰਹਿ ਪ੍ਰਵਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਬਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੀ ਮੇਰੀ ਸੋਹੀ ਮਹਲਾ 5 ਜਿਸਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ ਬੋਲ ਨ ਜਾਣੈ ਮਾਇਆ ਮਦਮਤਾ ਮਰਣਾ ਚੀਤ ਨ ਆਵੈ ਮੇਰੇ RAM ਰਾਏ ਓ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਾਉ ਕਿਛ ਨਹੀਂ ਜਮ ਨਹੀਂ ਆਵੈ ਨੇਰੇ ਰਹਾ ਜੋ ਤੇਰੈ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਗੁਰੂ ਕਾ ਦਿਲਾਸਾ ਨਾਮ ਧਿਆਇ ਨ ਸੁਖ ਫਲ ਪਾਇਨ ਆਠ ਪਹਿਰ ਰਤ ਹੈ ਤੇਰੀ ਸ਼ਰਣ ਤੇਰੇ ਪ੍ਰਵਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਸੋਹੀ ਮਹਲਾ 5ਵਾਂ ਜਿਸਕੇ ਸਿਰ ਉਪਰ ਤੂੰ Swami ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੇ ਮਾਇਆ ਮਦਮਤਾ ਮਰਣਾ ਚੀਤ ਨਾ ਆਵੇ ਮੇਰੇ RAM ਰਾਏ ਹੂੰ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ ਰਹਾਉ ਜੋ ਤੇ ਰੈ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਗੁਰੂ ਕਾ ਦिलाਸਾ ਨਾਮ ਧਿਆਇ ਨ ਸੁਖ ਫਲ ਪਾਇਨ ਆਠ ਪਹਿਰ ਰਤ ਹੈ ਤੇਰੀ ਸ਼ਰਨ ਤੇ ਰਹਿ ਪ੍ਰਵਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਸੋਹੀ ਮਹਲਾ 5 ਜਿਸਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ ਬੋਲ ਨ ਜਾਣੇ ਮਾਇਆ ਮਦਮਤਾ ਮਰਣਾ ਚੀਤ ਨਾ ਆਵੇ ਮੇਰੇ RAM RAAY ਹੂੰ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ ਰਹਾਉ ਜੋ ਤੇਰੇ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਿਗੁਰੂ ਕਾ ਦिलाਸਾ ਨਾਮ ਧਿਆਇ ਨ ਸੁਖ ਫਲ ਪਾਇਨ ਆਠ ਪਹਿਰ ਰਦ ਹੈ ਤੇਰੀ ਸ਼ਰਣ ਤੇ ਰਹੇ ਪ੍ਰਵਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਸੋਹੀ ਮਲਾ ਪੰਜਵਾ ਜਿਸਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ ਬੋਲ ਨ ਜਾਣੈ ਮਾਇਆ ਮਦਮਤਾ ਮਰਣਾ ਚੀਤ ਨ ਆਵੈ ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੈ ਨੇਰੇ ਰਹਾ ਜੋ ਤੇਰੈ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਿਗੁਰੂ ਕਾ ਦिलाਸਾ ਨਾਮ ਧਿਆਇ ਨ ਸੁਖ ਫਲ ਪਾਇਨ ਆਠ ਪਹਿਰ ਰਤ ਹੈ ਤੇਰੀ ਸ਼ਰਣ ਤੇ ਰਹਿ ਪ੍ਰਭਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਸੋਹੀ ਮਲਾ ਪੰਜਵਾਂ ਜਿਸਕੇ ਸਿਰ ਉਪਰ ਤੂੰ Swami ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੇ ਮਾਇਆ ਮਦਮਤਾ ਮਰਣਾ ਚੀਤ ਨਾ ਆਵੇ ਮੇਰੇ RAM ਰਾਏ ਹੂੰ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ ਰਹਾਉ ਜੋ ਤੇ ਰਹਿ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਿਗੁਰੂ ਕਾ ਦिलाਸਾ ਨਾਮ ਧਿਆਇ ਨ ਸੁਖ ਫਲ ਪਾਇਨ ਆਠ ਪਹਿਰ ਰਤ ਹੈ ਤੇਰੀ ਸ਼ਰਨ ਤੇ ਰਹਿ ਪ੍ਰਵਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਸੋਹੀ ਮਲਾ 5 ਜਿਸਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ ਬੋਲ ਨ ਜਾਣੇ ਮਾਇਆ ਮਦਮਤਾ ਮਰਣਾ ਚੀਤ ਨਾ ਆਵੇ ਮੇਰੇ RAM RAAY ਹੂੰ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ ਰਹਾਉ ਜੋ ਤੇ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੇ ਕੋਈ ਸਤਿਗੁਰੂ ਕਾ ਦिलाਸਾ ਨਾਮ ਧਿਆਇ ਨ ਸੁਖ ਫਲ ਪਾਇਨ ਆਠ ਪਹਿਰ ਰਤ ਹੈ ਤੇਰੀ ਸ਼ਰਨ ਤੇ ਰਹਿ ਪ੍ਰਵਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੀ ਮੇਰੀ ਸੋਹੀ ਮਹਲਾ 5 ਜਿਸਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ ਬੋਲ ਨ ਜਾਣੈ ਮਾਇਆ ਮਦਮਤਾ ਮਰਣਾ ਚੀਤ ਨ ਆਵੇ ਮੇਰੇ RAM ਰਾਏ ਹੋ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੈ ਨੇਰੇ ਰਹਾ ਜੋ ਤੇਰੈ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਗੁਰੂ ਕਾ ਦिलाਸਾ ਨਾਮ ਧਿਆਇ ਨ ਸੁਖ ਫਲ ਪਾਇਨ ਆਠ ਪਹਿਰ ਅਰਦ ਹੈ ਤੇਰੀ ਸ਼ਰਣ ਤੇਰੇ ਪਰਵਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਸੋਹੀ ਮਲਾ ਪੰਜਵਾਂ ਜਿਸਕੇ ਸਿਰ ਉਪਰ ਤੂੰ Swami ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੇ ਮਾਇਆ ਮਦਮਤਾ ਮਰਣਾ ਚੀਤ ਨਾ ਆਵੇ ਮੇਰੇ RAM ਰਾਏ ਹੂੰ ਸੰਤਾਂ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ ਨੇਰੇ ਰਹਾਉ ਜੋ ਤੇ ਰੈ ਰੰਗ ਰਾਤੇ ਸੁਆਮੀ ਤਿੰਨ ਕਾ ਜਨਮ ਮਰਨ ਦੁਖ ਨਾਸਾ ਤੇਰੇ ਬਖਸ਼ ਨਾ ਮਿਟੈ ਕੋਈ ਸਤਗੁਰ ਕਾ ਦिलाਸਾ ਨਾਮ ਧਿਆਇ ਨ ਸੁਖ ਫਲ ਪਾਇਮ ਆਠ ਪਹਿਰ ਰਤ ਹੈ ਤੇਰੀ ਸ਼ਰਨ ਤੇ ਰਹਿ ਪ੍ਰਭਾਸੈ ਪੰਚ ਦੁਸ਼ਟ ਲੈ ਸਦ ਹੈ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਕੇ ਮੇਰੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ